ਵਾਹੇ ਗੁਰੂ ਵਾਹੇ ਗੁਰੂ ਮੇਰੀ ਪ੍ਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰ ਹਰਗੋਬਿੰਦ ਸਾਹਿਬ ਜੀ ਦੀ ਚਰਨਾਂ ਛੂ ਪ੍ਰਾਪਤ ਧਰਤੀ ਗੁਰਦੁਆਰਾ ਛੇਵੇਂ ਪਾਤਸ਼ਾਹੀ ਫਤਿਹਗੜ ਸਾਹਿਬ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ ਇਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਰੱਖੇ ਸ਼੍ਰੀ ਖਾਨਪਾਣ ਸਾਹਿਬ ਦੇ ਭੋਗ ਪਾਏ ਗਏ ਸੰਗਤਾਂ ਉਪਉ ਆਪਣੇ ਘਰਾਂ ਵਿੱਚੋਂ ਮਿੱਸੇ ਪ੍ਰਸ਼ਾਦ ਦੇ ਅਚਾਰ ਪਿਆਏ ਦਾ ਪ੍ਰਸ਼ਾਦ ਲੈ ਕੇ ਗੁਰਦੁਆਰਾ ਸਹਿ ਵਿਖੇ ਨਤਮਸਤਕ ਹੋਈਆਂ ਇਸ ਮੌਕੇ ਮੁੱਖ ਸੇਵਾਦਾਰ ਬੀਬੀ ਨੀਰ ਕਮਲ ਕੋਰ ਬਾਟ ਰਜਿੰਦਰ ਸਿੰਘ ਅਤੇ ਬੀਬੀ ਹਰਬਜਨ ਕੋਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੂ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੱਜ ਸ਼ੇਮੇ ਪਾਸ਼ਾ ਸ੍ਰੀ ਗੁਰੂ ਹਰਗੋਬ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਜੋ ਕਿ 19 ਤਰੀਕ ਤੋਂ ਲੈ ਕੇ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਅੱਜ ਉਹਨਾਂ ਦੀ ਸਮਾਪਤੀ ਹੋਈ ਹੈ ਸਭੂਰਤਾ ਸਹਿ ਤੇ ਸੰਗਤਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਸੱਤ ਅਖੰਡ ਪਾਠ ਸਾਹਿਬ ਹੋਏ ਨੇ ਅਸੀਂ ਧਨਮਦੀਆਂ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਾਏ ਨੇ ਜਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਪੈਸੇ ਦਾ ਦਿੱਤਾ ਜਾਂ ਕੋਈ ਰਾਸ਼ਨ ਦਿੱਤਾ ਕੁਝ ਵੀ ਦਿੱਤਾ ਬਾਕੀ ਅਸੀਂ ਉਹਨਾਂ ਦੇ ਸਹਿਯੋਗੀ ਆ ਵੀ ਜਿਹੜੇ ਆ ਇੰਨਾ ਵੱਧ ਚੜ ਕੇ ਹਿਸਾਬ ਆਉਂਦੇ ਨੇ ਕਿਉਂਕਿ ਪਹਿਲਾਂ ਵੀ ਪ੍ਰੋਗਰਾਮ ਹੁੰਦਾ 12 ਤਰੀਕ ਨੂੰ ਹੋ ਗਿਆਟਿਆ ਜਿਹੜਾ 5 ਤਰੀਕ ਦਾ ਪ੍ਰੋਗਰਾਮ ਹੈ ਇਹ ਸੰਗਤ ਵੱਲੋਂ ਨਿਖਿਆ ਗਿਆ 2007 ਤੋਂ ਚੱਲ ਰਿਹਾ 2007 ਤੋਂ ਲੈ ਕੇ 2025 ਆ ਗਈ ਆ ਅਸੀਂ ਹਮ ਹਰ ਸਾਲ ਇਹ ਪ੍ਰੋਗਰਾਮ ਲਾਉਂਦੇ ਆ ਹੁਣ ਤਿਸ਼ਰੇ ਜਿਹੇ ਤੇਰਾ 14 ਮਾਰਚ ਨੂੰ ਅਸੀਂ ਜੋਤੀ ਜੋਤ ਸਮਾਗ ਬਣਾਇਆ ਸੀ ਤੇ 21 ਜੁਲਾਈ ਨੂੰ ਅਸੀਂ ਮੀਰੀ ਪੀਰੀ ਦੇਵਸ ਬਣਾ ਰਹੇ ਆ ਹਰ ਮਹੀਨੇ ਦੇ ਦੂਜੇ ਐਤਵਾਰ ਸ੍ਰੀ ਗੁਰੂ ਅਰਗਵਰ ਸਾਹਿਬ ਸੁਸਾਇਟੀ ਵੱਲੋਂ ਅਸੀਂ ਸਖੋਨੀ ਸਾਹਿਬ ਦੇ ਪਾਠ ਕਰਾਉਨੇ ਆ ਤੇ ਮੇਰੇ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਵੀ ਹਰ ਇੱਕ ਜੋ ਵੀ ਆਪਣੇ ਜ਼ਰੂਰ ਨੇ ਸਹਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰਗੋਬ ਸਿੰਘ ਜੀ ਤੱਕਰ ਨੇ ਸਹਿਮ ਯਾਦ ਨੇ ਉਹਨਾਂ ਦਾ ਸਾਰਿਆਂ ਦਾ ਜਨਮ ਦੇਣਾ ਤੇ ਜੋ ਉਹਨਾਂ ਦੀ ਸ਼ਹੀਦੀ ਦਿਹਾੜੇ ਨੇ ਉਹਨਾਂ ਚ ਵੱਧ ਚੜ ਕੇ ਹਿੱਸਾ ਪਾਇਆ ਕਰਨ ਕਿਉਂਕਿ ਇਹਨਾਂ ਗੁਰੂ ਪੀਰਾਂ ਕਰਕੇ ਹੀ ਅਸੀਂ ਆਪਣੀ ਇਸ ਧਰਤੀ ਤੇ ਸਾਨੂੰ ਜਨਮ ਦਿੱਤਾ ਹੈ ਮਹਾਰਾਜ ਜੀ ਵਡੇਰ ਸਾਹਿਬ ਦੀ ਸ਼ੀਤਾਂ ਦੀ ਧਰਤੀ ਤੇ ਅਸੀਂ ਬਹੁਤ ਪ੍ਰਤਨਮਾਦ ਕਰਦੇ ਆਂ মিডিਆ ਦਾ ਵੀ ਤੇ ਜੋ ਸਾਡੇ ਨਾਲ ਸਯੋਜਗ ਬਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਤਾ ਨਾਲ ਸੰਗਤਾਂ ਦੇ ਸਯੋਜਗ ਨਾਲ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਚਰਨ ਸ਼ੋਪਰਾਪਤ ਅੱਜ ਕੜਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਸੰਗਤਾਂ ਬਹੁਤ ਧੁੰਮਾ ਮਾ ਕੇ ਪਹੁੰਚਿਆ ਨੇ ਗੁਰੂ ਕੇ ਲੰਗਰ ਤੋਂ ਟੋਟ ਵਰਤਾਏ ਜਾ ਰਹੇ ਹਨ ਇਸ ਦੀ ਸੇਵਾ ਕੇ ਮੁਖ ਸੇਵਾਦਾਰ ਬੀਬੀ ਨੀਲ ਕਮਰਕੋਲ ਬਾੜ ਜੀ ਕਰਾ ਰਹੇ ਹਨ ਜਿਦੇ ਵਿੱਚ ਸੰਗਤਾਂ ਮਿੱਸੇ ਪ੍ਰਸ਼ਾਦ ਦੇ achar ਲੱਸੀ ਦਹੀਂ ਤੇ ਹੋਰ ਵਿਅੰਤ ਪਦਾਰਥ ਠੰਡੇ ਮਿੱਠੇ ਚਲਦੇ ਸ਼ਾਮਿਲ ਲੱਗੀਆਂ ਹੋਈਆਂ ਹਨ ਜੋ ਸੰਗਤਾਂ ਲਈ ਅਟੁੱਟ ਗੁਰੂ ਕੇ ਲੰਗਰ ਵਰਤਾਏ ਜਾ ਰਹੇ ਹਨ ਜੀ ਕਾ ਖਾਲਸਾ ਸ੍ਰੀ ਵਹਿਗੂਰ ਜੀ ਕੀ ਫਤਿਹ ਸ੍ਰੀ ਹਰ ਗੋਬਿੰਦ ਸਾਹਿਬ ਸੇਵਾ ਸੁਸੈਟੀ ਦੇ ਵੱਲੋਂ ਜਿਹੜਾ 19 ਤਾਰੀਖ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੇਮੀ ਪਾਛੈ ਪੰਜ ਪਿਆਲੇ ਪੰਜ ਪੀਰ ਸੱਤਾਂ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟਕੈ ਹਰ ਮੂਰਤ ਗੋਬਿੰਦ ਸਵਾਰੀ ਤੇ ਸਾਰੇ ਹੀ ਜਿੰਨੇ ਵੀ ਉਦੇ ਪਬਲਕ ਸੰਗਤ ਆਈ ਹੈ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ 19 ਤਾਰੀਖ ਤੋਂ ਜੋ ਲੜੀ ਚੱਲ ਰਹੀ ਸੀ ਗੁਰੂ ਮਹਾਰਾਜ ਜੀ ਨੇ ਬਹੁਤ ਕਿਰਪਾ ਕੀਤੀ ਇੰਨੀਆਂ ਸੰਗਤਾਂ ਨੂੰ ਵੀ ਮੈਂ ਵਧਾਈ ਦੇ ਰਹੀ ਹਾਂ ਕਿ ਜਿਨ੍ਹਾਂ ਨੇ ਉਰਿਆ ਕੇ ਦਰਸ਼ਨ ਕੀਤੇ ਕਿ ਉਹਨਾਂ ਦੇ ਕਦਮ ਕਦਮ ਮਹਾਰਾਜ ਜੀ ਦੇ ਵਿੱਚ ਲਾਉਣ ਬਹੁਤ ਹੀ ਵਧੀਆ ਸਾਰੇ ਹੀ ਆਪਣੇ ਜੋ ਵੀ ਸੇਵਾਦਾਰਾਂ ਨੇ ਸੇਵਾ ਕੀਤੀ ਗ੍ਰਾਂਥੀ ਸਿੰਘਾ ਨੇ ਕੀਤੀ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ মিডিਆ ਪਹੁੰਚੀ মিডিਆ ਦਾ ਵੀ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਡੇ ਹਲਵਾਈ ਸੀਗੇ ਜੋ ਵੀ ਇਹਨਾਂ ਨੇ ਪ੍ਰਸਾਦਾ ਬਣਾਇਆ ਪਰਸੰਗਤ ਖੁਸ਼ ਹੋ ਕੇ ਗਈ ਹੈ ਕਿ ਇੰਨਾ ਬਧਾ ਹਲਵਾਈਆਂ ਨੇ ਇੱਥੇ ਭੋਜਨ ਬਣਾਇਆ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ মিডিਆ ਦਾ ਸੰਗਤ ਦਾ ਗ੍ਰਾਂਥੀ ਸਿੰਘਾ ਦਾ ਦੇ ਸੇਵਾਦਾਰਾਂ ਦਾ ਹਲਵਾਈ ਵੀਰਾਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਤੇ ਕਿਸਾ ਬਾਕੇ ਆਪਣਾ ਜਨਮ ਜੰਮਲੇ ਕੇ ਵਿੱਚ ਲਾਇਆ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ